ਹਾਂਜੀ, ਤੂੰ ਜੋ ਚਾਹੇ ਕਰੇ ਤੇਰਾ ਕੀਤਾ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੀ ਜਿੰਨੀ ਵੀ ਗੱਲ ਕਰੀਏ ਆਪਾਂ, ਚਾਹੇ ਆਪਾਂ ਰੋਜ਼ ਸੌ ਹਜ਼ਾਰ ਵੀਡੀਓ ਪਾ ਦਈਏ, ਫਿਰ ਵੀ ਤਾ ਉਮਰ ਚਾਹੇ ਪੂਰੀ ਦੁਨੀਆ ਤੇ ਜਿੰਨੇ ਲੋਕ ਰਹਿੰਦੇ ਆਪਾਂ ਉਹਦੀ ਸਿਫਤ ਸਲਾਹ ਗਾਈਏ, ਫਿਰ ਵੀ ਨਹੀਂ ਗਾ ਸਕਦੇ, ਕਿਉਂਕਿ ਇਹ ਤਾਂ ਇੱਕ ਛੋਟੀ ਜਿਹੀ ਧਰਤੀ ਦੇ ਉੱਤੇ ਬੈਠ ਕੇ ਆਪਾਂ ਆਪਣੀ ਧਰਤੀ ਦੇ ਉੱਤੇ ਜਿਹੜੇ ਪਰਮਾਤਮਾ ਦੇ ਰਚਾਏ ਖੇਡ ਨੇ ਉਹਨਾਂ ਦੀ ਗੱਲ ਕਰਦੇ ਹਾਂ। ਇਸ ਧਰਤੀ ਤੋਂ ਬਿਨਾਂ ਇਹ ਧਰਤੀ ਇੱਕ ਪੁਆਇੰਟ ਤੇ ਆ ਕੇ ਇੱਕ ਛੋਟਾ ਜਿਹਾ ਕਿਣਕਾ ਰੇਤ ਦਾ, ਉਹਦੇ ਨਾਲੋਂ ਵੀ ਘੱਟ ਛੋਟਾ ਵਜੂਦ ਰੱਖਦੀ ਆ। ਤੇ ਹੁਣ ਸੋਚੋ ਵੀ ਜਿਹੜੇ ਪਰਮਾਤਮਾ ਨੇ ਐਡੀ ਵੱਡੀ ਕਾਇਨਾਤ ਸਾਜੀ ਆ ਤੇ ਉਹਦੀ ਖੇਡ ਕਿੱਡੀ ਵੱਡੀ ਹੋਣੀ ਆ। ਹਰ ਸ਼ੈ ਉਸ ਅਕਾਲਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਆ। ਦੇਖੋ, ਇਹ ਜਿਵੇਂ ਦੋ ਪਾਣੀ ਨੇ, ਦੋਨਾਂ ਦਾ ਅਲੱਗ-ਅਲੱਗ ਰੰਗ ਆ, ਸਮੁੰਦਰ ਆ, ਕੋਈ ਛੋਟਾ ਮੋਟਾ ਥਾਂ ਨਹੀਂ ਹੈਗਾ। ਇਹ ਦੋ ਪਾਣੀ ਆਪਸ ਦੇ ਵਿੱਚ ਮਿਕਸ ਨਹੀਂ ਹੋ ਰਹੇ। ਤੇ ਆਪਾਂ ਨੇ ਇਹ ਤੋਂ ਪਹਿਲਾਂ ਜਿਹੜੀ ਫੇਸਬੁੱਕ ਦੇ ਵਿੱਚ ਸ਼ੁਰੂਆਤ ਦੇ ਵਿੱਚ ਦੋ ਜਿਹੜੀਆਂ ਪਹਿਲੀਆਂ ਵੀਡੀਓ ਪਾਈਆਂ ਸੀ, ਉਹਦੇ ਵਿੱਚੋਂ ਇੱਕ ਵੀਡੀਓ ਇਹ ਸੀਗੀ ਕਿ ਪਾਣੀ ਦੇ ਥੱਲੇ ਪਾਣੀ। ਅਸੀਂ ਪਾਣੀ ਦੇ ਥੱਲੇ ਵੀ ਪਾਣੀ ਦੇਖਿਆ, ਅਸੀਂ ਪਾਣੀ ਦੇ ਵਿੱਚ ਵੀ ਪਾਣੀ ਦੇਖਿਆ, ਜਿਹੜਾ ਆਪਸ ਦੇ ਵਿੱਚ ਮਿਲਦਾ ਨਹੀਂ। ਪਰ ਅੱਜ ਜੋ ਪਰਮਾਤਮਾ ਦੀ ਖੇਡ ਦੀ ਆਪਾਂ ਗੱਲ ਕਰਨੀ ਆ, ਉਹਨੇ ਤੁਹਾਨੂੰ ਸੱਚਮੁੱਚ ਹੈਰਾਨ ਕਰ ਦੇਣਾ। ਜਿਹੜੇ ਪਰਮਾਤਮਾ ਨੇ ਪਾਣੀ ਦੇ ਵਿੱਚ ਪਾਣੀ ਨਹੀਂ ਰਲਣ ਦਿੱਤਾ, ਜਿਹੜੇ ਪਰਮਾਤਮਾ ਨੇ ਪਾਣੀ ਦੇ ਥੱਲੇ ਪਾਣੀ ਰੱਖਿਆ, ਉਸ ਪਰਮਾਤਮਾ ਨੇ ਇੱਕ ਦੁੱਧ ਦੀ ਲੇਕ ਬਣਾਈ ਆ। ਮੰਗੋਲ ਲੋਕ ਨੇ ਜਿਹੜੇ, ਮੰਗੋਲੀਆ ਦੇ ਵਿੱਚ ਇਹ ਲੇਕ ਆ, ਇਹਨੂੰ ਮਿਲਕ ਲੇਕ ਵੀ ਕਹਿ ਦਿੰਦੇ ਨੇ। ਉੱਥੇ ਦੇ ਲੋਕਾਂ ਵਾਸਤੇ ਪਰਮਾਤਮਾ ਦਾ ਇਹ ਤੋਹਫਾ। ਤੁਸੀਂ ਪਿੰਕ ਲੇਕ ਬਾਰੇ ਸੁਣਿਆ ਹੋਣਾ, ਇਹਦੇ ਬਾਰੇ ਕਿਹਾ ਜਾਂਦਾ ਵੀ ਇਹਦੇ ਵਿੱਚ ਕੋਈ ਐਸਾ ਕੈਮੀਕਲ ਆ ਜਿਹਦੇ ਕਰਕੇ ਇਹਦਾ ਰੰਗ ਆ ਜਿਹੜਾ ਉਹ ਪਿੰਕ ਹੋ ਗਿਆ। ਪਰ ਇਹ ਜਿਹੜਾ ਕੈਮੀਕਲ ਆ ਇਹ ਆਪਣੇ ਸਰੀਰ ਦੇ ਵਾਸਤੇ ਨੁਕਸਾਨਦੇਹ। ਆਪਾਂ ਇਹ ਪਾਣੀ ਆ ਜਿਹੜਾ ਪੀ ਨਹੀਂ ਸਕਦੇ, ਆਪਾਂ ਇਹ ਪਾਣੀ ਦੇ ਨਾਲ ਨਹਾ ਨਹੀਂ ਸਕਦੇ, ਹੈ ਨਾ। ਇਹ ਪਾਣੀ ਦੇ ਵਿੱਚ ਇੱਦਾਂ ਦਾ ਕੈਮੀਕਲ ਆ ਜਿਹੜਾ ਸਾਡੇ ਸਰੀਰ ਨੂੰ ਬਿਮਾਰੀਆਂ ਵੀ ਦੇ ਸਕਦਾ, ਭਿਆਨਕ ਰੋਗ ਵੀ ਦੇ ਸਕਦਾ ਅਤੇ ਸਾਨੂੰ ਮਾਰ ਵੀ ਸਕਦਾ। ਪਰ ਆਹ ਜਿਹੜੀ ਪਰਮਾਤਮਾ ਦੀ ਰਹਿਮਤ ਆ ਮੰਗੋਲ ਦੇ ਅੰਦਰ, ਇਹਨੇ ਕਮਾਲ ਕਰਤੀ, ਕਿਉਂਕਿ ਮੈਂ ਖੁਦ ਦੇਖ ਕੇ ਇੰਨਾ ਹੈਰਾਨ ਹੋਇਆ ਕਿ ਵਾਹਿਗੁਰੂ, ਹਜੇ ਤਾਂ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਇਸ ਧਰਤੀ ਦੇ ਉੱਤੇ ਨੇ ਜਿਹਦੇ ਬਾਰੇ ਅਸੀਂ ਜਾਣਦੇ ਹੀ ਨਹੀਂ। ਕਿੰਨਾ ਕੁਛ ਹੈ ਇਸ ਧਰਤੀ ਦੇ ਉੱਤੇ। ਇਹ ਜਿਹੜੀ ਲੇਕ ਆ, ਇਹ ਲੇਕ ਦੀ ਇੱਕ ਖੂਬੀ ਨਹੀਂ ਹੈਗੀ, ਕਈ ਖੂਬੀਆਂ ਨੇ। ਪਹਿਲੀ ਤਾਂ ਇਹ ਲੇਕ ਦੇਖਣ ਨੂੰ ਇੱਦਾਂ ਲੱਗਦੀ ਆ ਜਿੱਦਾਂ ਸੱਚਮੁੱਚ ਦੁੱਧ ਦੀ ਲੇਕ ਹੋਵੇ, ਅਤੇ ਦੂਸਰੀ ਖੂਬੀ ਇਹ ਆ ਕਿ ਇਹਦਾ ਜਿਹੜਾ ਪਾਣੀ ਆ ਲੋਕ ਸਿੱਧਾ ਡਾਇਰੈਕਟ ਗਲਾਸਾਂ ਦੇ ਵਿੱਚ, ਬੋਤਲਾਂ ਦੇ ਵਿੱਚ ਭਰ ਭਰ ਕੇ ਪੀਂਦੇ ਆ। ਆਹ ਦੇਖੋ ਤੁਸੀਂ, ਦੇਖਣ ਨੂੰ ਬਿਲਕੁਲ ਦੁੱਧ ਹੀ ਲੱਗਦਾ, ਪਾਣੀ ਤਾਂ ਲੱਗਦਾ ਹੀ ਨਹੀਂ। ਸੋ ਮਤਲਬ ਕਿ ਇਹ ਜਿਹੜਾ ਪਾਣੀ ਆ ਇਹ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਦਿੰਦਾ। ਦੇਖੋ ਕਿਵੇਂ ਉਹਨੇ ਕੱਪ ਭਰਿਆ ਤੇ ਪੀ ਲਿਆ। ਕੈਸੀ ਖੇਡ ਆ ਵਾਹਿਗੁਰੂ ਦੀ, ਹਨਾ। ਜੇ ਉਹ ਐਡੀ ਕੁ ਲੇਕ ਦੁੱਧ ਦੀ ਬਣਾ ਸਕਦਾ ਤਾਂ ਉਹ ਦੁੱਧ ਦੇ ਸਮੁੰਦਰ ਨਹੀਂ ਚਲਾ ਸਕਦਾ? ਹੋ ਸਕਦਾ ਕਿਸੇ ਗ੍ਰਹਿ ਦੇ ਉੱਤੇ, ਕਿਸੇ ਹੋਰ ਦੁਨੀਆ ਦੇ ਵਿੱਚ ਦੁੱਧ ਦੇ ਸਮੁੰਦਰ ਵੀ ਚੱਲਦੇ ਹੋਣ।
ਅਸੀਂ ਸਾਰੇ ਜਾਣੇ ਮਿਲ ਕੇ ਵੀ ਪਰਮਾਤਮਾ ਦੇ ਗੁਣਾਂ ਦੀ ਗੱਲ ਕਰੀਏ, ਉਹਦੀਆਂ ਰਹਿਮਤਾਂ ਦੀ ਗੱਲ ਕਰੀਏ, ਫਿਰ ਵੀ ਅਸੀਂ ਉਹਨੂੰ ਪੂਰਾ ਦੱਸ ਨਹੀਂ ਸਕਦੇ। ਹਾਲਾਂਕਿ ਸਾਡੀ ਧਰਤੀ ਇੱਕ ਥਾਂ ਦੇ ਉੱਤੇ ਆ ਕੇ ਰੇਤ ਦੇ ਕਿਣਕੇ ਤੋਂ ਵੀ ਛੋਟਾ ਵਜੂਦ ਰੱਖਦੀ ਹੈ। ਇਹ ਵੀ ਸਿਰਫ ਕਹਿਣ ਨੂੰ ਹੁੰਦਾ, ਨਹੀਂ ਤਾਂ ਸਾਡਾ ਕੋਈ ਵਜੂਦ ਹੀ ਨਹੀਂ ਹੈਗਾ। ਪਰ ਉਹ ਇੰਨਾ ਵੱਡਾ ਤੇ ਉਹਦੀ ਖੇਡ ਇੰਨੀ ਵੱਡੀ ਆ ਕਿ ਅਸੀਂ ਮਿਲ ਕੇ ਵੀ ਉਹਦਾ ਸ਼ੁਕਰਾਨਾ ਨਹੀਂ ਕਰ ਸਕਦੇ, ਅਸੀਂ ਮਿਲ ਕੇ ਵੀ ਉਹਦੀ ਇਸ ਖੇਡ ਦੀ ਗੱਲ ਨਹੀਂ ਕਰ ਸਕਦੇ। ਇਸੇ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਆ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ ਤੇ ਜਿਹੜੇ ਵੀ ਨਾਂ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਉਹਦੇ ਸ਼ੁਕਰਾਨੇ ਦੇ ਵਿੱਚ ਬੈਠ ਜਾਓ, ਬਸ ਉਹਦਾ ਸਿਮਰਨ ਸ਼ੁਰੂ ਕਰੋ। ਆਉਣ ਵਾਲਾ ਸਮਾਂ ਸੱਚਮੁੱਚ ਬੜਾ ਭਿਆਨਕ ਆ। ਪੂਰੀ ਦੁਨੀਆ ਦੇ ਵਿੱਚ ਜਿਹੜੀ ਖਲਬਲੀ ਮੱਚੀ ਹੋਈ ਆ ਨਾ, ਇਹਨੇ ਪਤਾ ਹੀ ਨਹੀਂ ਕਿੱਦਾਂ ਦੇ ਪਾਸੇ ਪਲਟਣੇ ਆ। ਪਰ ਤੁਸੀਂ ਆਪਣੇ ਰੱਬ ਦੇ ਉੱਤੇ ਭਰੋਸਾ ਰੱਖਣਾ, ਕਿਉਂਕਿ ਉਹ ਤੋਂ ਬਿਨਾਂ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਉਹੀ ਆ ਜਿਹੜਾ ਤੁਹਾਨੂੰ ਬਚਾ ਸਕਦਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।